ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਤਹਿਸੀਲ ਨਿਹਾਲ ਸਿੰਘ ਵਾਲਾ। ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਬਣਾ ਰਹੇ ਆ। ਕੋਈ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਬਾਈ ਦੇ ਇੰਨੇ ਕੁ ਦੋਸਤੋ ਦੁੱਧ ਤੇ ਲਾਏ ਵੇ ਆ। ਬਾਈ ਨੇ ਦੋ ਪਸ਼ੂ ਵਿਕਾਊ ਕੀਤੇ ਆ। ਇੱਕ ਦੋਸਤੋ ਆਹ ਸਾਹਮਣੇ ਪਹਿਲਣ ਝੋਟੀ, ਬਾਈ ਹੈ ਨਹੀਂ ਘਰੇ, ਤੋਰ ਕੇ ਨਹੀਂ ਤੁਹਾਨੂੰ ਦਿਖਾਉਂਦੇਗੇ ਕਿਉਂਕਿ ਪਸ਼ੂ ਡਰਦੇ ਆ ਦੋਸਤੋ, ਓਪਰੇ ਬੰਦੇ ਤੋਂ ਡਰਦੇ ਆ ਤੇ ਖੋਲ੍ਹੇ ਤਾਂ ਪਸ਼ੂ ਦੋਸਤੋ ਭੱਜਣਗੇ ਤੇ ਬਾਅਦ ਚ ਵੱਜਣਾ ਨੀਗਾ, ਤੇ ਤਾਂ ਕਰਕੇ ਵੀ ਦੋਸਤੋ ਬੁੜੀਆਂ ਸੀ ਘਰੇ, ਉਹ ਆਂਹਦੇ ਵੀ ਖੜ੍ਹਿਆਂ ਦੀ ਵੀਡੀਓ ਬਣਾ ਲਓ ਇਹਨਾਂ ਦੀ। ਤੇ ਆਹ ਦੋਸਤੋ ਪਹਿਲਾ ਸੂਆ ਝੋਟੀ ਸੂਣੀ ਆ, 10 ਦਿਨ ਇਹਦੇ ਬਾਕੀ ਆ। ਕੱਦ ਕਾਠ ਪੂਰਾ ਚੰਗਾ ਗਾ, ਪਲੀ ਸੰਭੀ ਚੰਗੀ ਆ। ਸਿੰਗ ਕਰਮਾਂ ਵਾਲੀ ਦੋਸਤੋ ਇੱਕ ਤੜਾ ਗਈ ਆ, ਸਿੰਗ ਬਹੁਤ ਸੋਹਣਾ ਸੀਗਾ ਇਹਦਾ, ਦੇਖ ਸਕਦੇ ਆ। ਹਵਾਨਾ ਦੋਸਤੋ ਸੋਹਣਾ ਬਣਾਊਗੀ। ਥਣਾਂ ਦਾ ਗੈਪ ਤੁਸੀਂ ਦੇਖ ਸਕਦੇ ਆ, ਮਗਰਲੇ ਮੂਹਰਲੇ ਥਣ ਦਾ ਗੈਪ ਦੇਖ ਸਕਦੇ ਆ, ਦੇਖ ਸਕਦੇ ਆ। ਜਿਹੜੀ ਇਹਦੀ ਮਾਂ ਸੀ ਦੋਸਤੋ, ਬਾਈਆਂ ਦੇ ਵੀ ਦੁੱਧ ਬਹੁਤ ਚੰਗਾ ਸੀਗਾ ਤੇ ਇਹ ਵੀ ਝੋਟੀ ਦੁੱਧੋਂ ਬਹੁਤ ਖਰੀ ਨਿਕਲੂਗੀ। ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ, ਮੁੱਲ ਹੋਊਗਾ ਜਾਇਜ਼ ਤੇ ਹੋਊਗਾ ਦੋਸਤੋ ਫੋਨ ਤੇ। ਦੇਖ ਸਕਦੇ ਆ ਹਵਾਨਾ, ਕਿਉਂਕਿ ਬਾਈ ਨੇ ਦੱਸਣ ਮੁਤਾਬਕ ਅਜੇ ਬਾਈਆਂ ਦਾ ਵੀ 10 ਦਿਨ ਤਾਂ ਪਏ ਵੇ ਆ, ਬਾਕੀ ਤੁਸੀਂ ਜੱਜਮੈਂਟ ਕਰ ਸਕਦੇ ਹੋ। 10 ਦਿਨ ਇਹਨੇ ਦੋਸਤੋ ਲੈ ਵੀ ਜਾਣੇ, ਕਿਉਂਕਿ ਅਜੇ ਪੁੜਾ ਦੋਸਤੋ ਭੋਰਾ ਨਹੀਂ ਨਵਾਇਆ ਗਾ। ਤੇ ਆਹ 10 ਦਿਨ ਮੈਂਹ ਨੂੰ ਸੂਈ ਨੂੰ ਹੋ ਗਏ। ਤੀਜਾ ਸੂਆ ਦੋਸਤੋ ਸੂਈ ਆ, ਕੱਦ ਕਾਠ ਠੀਕ ਆ, ਪਲੀ ਸੰਭੀ ਚੰਗੀ ਆ ਇਹ ਵੀ। ਮਗਰ ਦੋਸਤੋ ਇਹਦੇ ਕੱਟਾ ਆ ਗਿਆ ਗਾ। ਤੇ ਥਣ ਹਵਾਨੇ ਦੀ ਦੇਖ ਸਕਦੇ ਆ, ਚਾਰੇ ਥਣ ਗੈਪ ਚ ਨਿਖੜਵੇਂ, ਮਿਲਕ ਵੇਨ ਦੇਖ ਸਕਦੇ ਆ। ਹੁਣ ਜਿਹੜਾ ਦੋ ਟਾਈਮ ਤਿੰਨ ਟਾਈਮ ਤੁਸੀਂ ਤਸੱਲੀ ਕਰਨੀ ਆ, 12 ਕਿਲੋ ਦੁੱਧ ਤਿਆਰ ਆ, ਦੇਖ ਸਕਦੇ ਆ। ਹਵਾਨਾ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਦੋਸਤੋ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ ਦਿਖਾਉਂਦੀ, ਬਹੁਤ ਸੋਹਣਾ ਹਵਾਨਾ। 3 ਵਜੇ ਦਾ ਟਾਈਮ ਆ ਦੋਸਤੋ ਵੀਡੀਓ ਬਣਾਉਣ ਦਾ ਤੇ 6 ਵਜੇ ਚਵਾਈ ਹੋਣੀ ਆ ਦੋਸਤੋ। ਉਸ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰ ਲਿਓ, ਉਦੋਂ ਨੂੰ ਹਵਾਨਾ ਇਹਨੇ ਦੋਸਤੋ ਹੋਰ ਭਰ ਜਾਣਾ। ਪੀਕ ਲੈਵਲ ਇਹ ਆਂਦੇ ਵੀ 16-17 ਕਿਲੋ ਦੁੱਧ ਤੇ ਜਾ ਵੜਦੀ ਆ, ਕਿਉਂਕਿ ਹਜੇ 10 ਦਿਨ ਹੋ ਗਏ, ਬਾਈਆਂ ਦੇ ਵੀ ਲੇਟੀ ਲੂਟੀ ਸ਼ੁਰੂ ਨਹੀਂ ਕੀਤੀ ਗੀ। ਅੰਦਰ ਖੜੀਆਂ ਦੀ ਦੋਸਤੋ ਵੀਡੀਓ ਬਣਾ ਰਹੇ ਆ, ਬਾਈਆਂ ਦਾ ਪੱਲੜ ਮੂਹਰੇ ਪਾਇਆ ਵਾ ਦੋਸਤੋ, ਤਾਂ ਕਰਕੇ ਵੀ ਉਸ ਹਿਸਾਬ ਤੇ ਜੱਜਮੈਂਟ ਤੁਸੀਂ ਕੋਲੇ ਆ ਕੇ ਵੀ ਕਰ ਸਕਦੇ ਆ ਤੇ ਬਾਕੀ ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਆ। ਤੀਜਾ ਸੂਆ ਸੂਈ ਆ, ਸਿੰਗ ਮੂੰਹ ਮੱਥੇ ਦੀ ਦੇਖ ਸਕਦੇ ਆ, ਕੁੰਡੇ ਸਿੰਗ ਆ, ਪਿੱਠ ਪੁੜਾ ਬਹੁਤ ਚੱਕਵੇਂ ਪਿੱਠ ਪੁੜੇ ਦੀ ਆ।
ਦੇਖ ਸਕਦੇ ਆ, 2 ਫੁੱਟ ਵਾਂਗੂ ਪਿੱਠ ਪੁੜੇ ਦੀ ਚੌੜੀ ਆ ਦੋਸਤੋ। ਚੰਗੀ ਮੱਝ ਆ, ਘਰੇ ਚੋਣ ਨੂੰ ਜਿਹਨੇ ਲੈਣੀ ਆ ਜ਼ਰੂਰ ਕਨੈਕਟ ਕਰਿਓ। ਵੇਖ ਸਕਦੇ ਆ, ਹਵਾਨੇ ਦੇ ਉੱਤੇ ਨਾੜਾਂ ਬਹੁਤ ਚੰਗੀਆਂ, ਇਹ ਦੁੱਧ ਵਾਲੀਆਂ ਨਿਸ਼ਾਨੀਆਂ ਆਉਂਦੀਆਂ ਦੋਸਤੋ। ਦੇਖ ਸਕਦੇ ਆ, ਬਣ ਕੇ ਵੀ ਬਾਈਆਂ ਦਾ ਵੀ ਚੰਗਾ ਟਾਈਮ ਦੁੱਧ ਦੇ ਜਾਂਦੀ ਆ, ਇਹ ਲੰਮਾ ਟਾਈਮ ਦੁੱਧ ਦੇ ਜਾਂਦੀ ਆ। ਤੇ ਬਾਈ ਦਾ ਫੋਨ ਨੰਬਰ ਹੈਗਾ 8196027584, 8196027584, ਇਹ ਨੰਬਰ 'ਤੇ ਕਨੈਕਟ ਕਰਿਓ। ਵੀਡੀਓ ਹੋਰ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰਿਆਂ ਅੱਗੇ ਜ਼ਰੂਰ ਰਿਕਵੈਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਆਹ ਝੋਟੀ ਬਹੁਤ ਦੋਸਤੋ ਬਹੁਤ ਚੰਗੀ ਰਹੂਗੀ, ਬਹੁਤ ਚੰਗੀ ਝੋਟੀ ਆ, ਜ਼ਰੂਰ ਕਨੈਕਟ ਕਰ ਲਿਓ। ਚੰਗੀ ਕੀਮਤ ਬਾਈ ਨੂੰ ਇੱਥੇ ਵੀ ਲੱਗਦੀ ਸੀ ਜੋ ਫੋਨ 'ਤੇ ਬਾਈ ਨਾਲ ਗੱਲ ਹੋਈ ਆ। ਬਾਈ ਦੋਸਤੋ ਆਪਣੀਆਂ ਵੀਡੀਓ ਵੇਂਹਦਾ ਤੇ ਵੀਡੀਓ ਵੇਖ ਕੇ ਬਾਈ ਨੇ ਆਪਾਂ ਨੂੰ ਫੋਨ ਲਾਇਆ ਸੀਗਾ ਵੀ ਵੀਡੀਓ ਬਣਾ ਜਾਓ। ਤੇ ਚੰਗੀ ਝੋਟੀ ਆ ਦੋਸਤੋ ਘਰੇ ਚੋਣ ਨੂੰ, ਬਾਕੀ ਘਰੋਂ ਆ, ਕੋਈ ਵੀ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਆ। ਤੇ ਆਹ ਵੀ ਝੋਟੀ ਦੋਸਤੋ ਚੰਗੀ ਆ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।